ਹਲਕਾ ਦੱਖਣੀ ਅਧੀਨ ਵਾਰਡ ਨੰਬਰ ਪੰਜਾਹ ਮਾਈ ਜੀਵਾ ਦੀ ਦਰਗਾਹ ਨੇੜੇ ਕੂੜੇ ਦੇ ਢੇਰ ਲੱਗੇ ਹੋਏ ਹਨ। ਉੱਥੋਂ ਲੰਘਣ ਵਾਲੇ ਅਤੇ ਉੱਥੇ ਰਹਿਣ ਵਾਲੇ ਲੋਕਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਮਾਈ ਜੀਵਾ ਦੀ ਦਰਗਾਹ ਤੇ ਰੋਜ਼ਾਨਾ ਵੱਡੀ ਗਿਣਤੀ ਵਿੱਚ ਲੋਕ ਮੱਥਾ ਟੇਕਣ ਆਉਂਦੇ ਹਨ, ਪਰ ਇੱਥੇ ਕੂੜੇ ਦੇ ਢੇਰ ਲੱਗੇ ਹੋਣ ਨਾਲ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲਗਾਤਾਰ ਇੱਥੋਂ ਬਦਬੂ ਆ ਰਹੀ ਹੈ। ਉਹਨਾਂ ਆਖਿਆ ਕਿ ਕਈ ਵਾਰ ਉਹਨਾਂ ਨੇ ਨਗਰ ਨਿਗਮ ਦੇ ਅਧਿਕਾਰੀਆਂ ਅਤੇ ਕਰਮਚਾਰੀਆਂ ਨੂੰ ਗੁਹਾਰ ਲਗਾਈ ਹੈ, ਪਰ ਇੱਥੋਂ ਕੂੜੇ ਦਾ ਡੰਪ ਨਹੀਂ ਹਟਾਇਆ ਜਾ ਰਿਹਾ। ਉਹਨਾਂ ਆਖਿਆ ਕਿ ਲਗਾਤਾਰ ਕੂੜਾ ਇੱਥੇ ਵੱਧ ਰਿਹਾ ਹੈ ਤੇ ਨਗਰ ਨਿਗਮ ਵੱਲੋਂ ਕੂੜੇ ਦੀ ਲਿਫਟਿੰਗ ਨਹੀਂ ਕੀਤੀ ਜਾ ਰਹੀ। ਇਸ ਮੌਕੇ ਉਹਨਾਂ ਨੇ ਨਗਰ ਨਿਗਮ ਪ੍ਰਸ਼ਾਸਨ ਅਤੇ ਇਲਾਕੇ ਦੇ ਕੌਂਸਲਰ ਨੂੰ ਗੁਹਾਰ ਲਗਾਈ ਕਿ ਜਲਦ ਤੋਂ ਜਲਦ ਇੱਥੋਂ ਕੂੜੇ ਦੀ ਲਿਫਟਿੰਗ ਕਰਵਾਈ ਜਾਵੇ, ਤਾਂ ਜੋ ਉਹਨਾਂ ਨੂੰ ਬਦਬੂ ਭਰੇ ਮਾਹੌਲ ਤੋਂ ਨਿਜਾਤ ਮਿਲ ਸਕੇ।
ਆਪਣਾ ਮਾਈ ਜੀਵਾ ਚੌਂਕ ਹੈਗਾ, ਇਹ ਬੜਾ ਮੰਨਤਾ ਹੁੰਦੀ ਹਰ ਸਾਲ, ਪੰਜਾਹ ਨੰਬਰ ਵਾਰਡ ਹੈਗੀ ਏ। ਤੇ ਮਹਾਰਾਜ ਸੱਚੇ ਪਾਤਸ਼ਾਹ ਵਾ, ਕੂੜੇ ਦੇ ਢੇਰ ਵੇਖੋ ਕਿੱਦਾਂ ਲੱਗੇ ਹੋਏ ਜੇ। ਤੇ ਅਸੀਂ ਬੜੀ ਜਗ੍ਹਾ ਗਏ ਆ, ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ। ਤੇ ਮਹਾਰਾਜ ਸਾਡਾ ਇਹੋ ਕਹਿਣਾ ਹੈਗਾ ਕਿ ਮਹਾਰਾਜ ਦੇ ਦਰਬਾਰ ਦੇ ਅੱਗੇ ਇਹ ਕੂੜਾ ਬਿਲਕੁਲ ਨਹੀਂ ਹੋਣਾ ਚਾਹੀਦਾ। ਤੇ ਸੋ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ, ਜਿ- ਜਿੱਦਾਂ ਕੂੜਾ ਲੱਗਾ, ਇਹ ਢੇਰ ਬਿਲਕੁਲ ਨਹੀਂ ਲੱਗਣੇ ਚਾਹੀਦੇ। ਤੇ ਸਰਕਾਰਾਂ ਦੇ ਅੱਗੇ ਵੀ ਸਾਡੀ ਬੇਨਤੀ ਹੈ, ਜਿਹੜੇ ਇੱਥੋਂ ਦੇ ਪ੍ਰਧਾਨ ਆ ਜਾਂ ਜਿਹੜੇ ਵੀ ਇੱਥੋਂ ਦੇ ਇੰਚਾਰਜ ਬਣੇ ਆ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਕੂੜਾ ਚੁਕਾਇਆ ਜਾਵੇ ਤੇ ਜਲਦੀ ਤੋਂ ਜਲਦੀ ਚੁਕਾਇਆ ਜਾਵੇ। ਕੌਂਸਲਰ ਸਾਹਿਬ ਹੋਰਾਂ ਕੋਲ ਤੇ ਆਪਾਂ ਗਏ ਨਹੀਂ ਉੱਦਾਂ, ਪਰ ਉਹ ਬੰਦੇ ਬਹੁਤ ਵਧੀਆ ਹੈਗੇ, ਬੰਟੀ ਪਹਿਲਵਾਨ ਹੁਣੀ, ਭੋਲੂ ਪਹਿਲਵਾਨ ਹੁਣੀ, ਉਹਨਾਂ ਤੱਕ ਆਪਾਂ ਗਏ ਨਹੀਂ ਆ। ਬਾਕੀ ਅਸੀਂ ਸਾਡੇ ਜਿਹੜੇ ਇੱਥੇ ਚੁੱਕਣ ਵਾਲੇ ਆਉਂਦੇ ਆ, ਮਹਾਰਾਜ ਹਫਤਾ ਹਫਤਾ ਨਹੀਂ ਜੇ ਆਉਂਦੇ। ਤੇ ਆਹ ਢੇਰ ਤੁਹਾਡੇ ਅੱਗੇ ਲੱਗੇ ਸਾਹਮਣੇ ਪਏ ਜੇ, ਤੇ ਆ ਤੁਸੀਂ ਕਿਰਪਾ ਕਰੋ ਤੇ ਇਹਨਾਂ ਨੂੰ ਮਹਾਰਾਜ ਚੁਕਾਉਣ ਦਾ, ਦੂਜੇ ਚਲੋ ਬਹੁਤਾ ਜ਼ਿਆਦਾ ਨਹੀਂ, ਦੂਜੇ ਤੀਜੇ ਦਿਨ ਤੇ ਚੁੱਕਿਆ ਜਾਣਾ ਚਾਹੀਦਾ ਨਾ।
ਇਹ ਇਲਾਕਾ ਹਿੰਮਤਪੁਰਾ ਚੌਂਕ ਮਾਈ ਜੀਵਾਂ ਦੀ ਕਬਰ ਹੈ। ਇੱਥੇ ਸਮੱਸਿਆ ਭਾਈ ਇਹੀ ਏ ਕਿ ਆਹ ਕੂੜੇ ਦਾ ਡੈਂਪ ਲੱਗਾ ਹੋਇਆ ਏ, ਬੜੀ ਬਦਬੂ ਆ ਰਹੀ ਹੈ ਪੂਰੇ ਇਲਾਕੇ ਨੂੰ। ਇਹ ਬਿਮਾਰੀ ਦਾ ਘਰ ਹੈਗਾ ਜੀ। ਸਾਡੀ ਦੇ ਹੱਥ ਜੋੜਦੇ ਇਹੀ ਬੇਨਤੀ ਹੈਗੀ ਹੈ ਜੀ ਜਨਾਬ ਵੀ ਇੱਕ ਅੱਧੀ ਗੱਡੀ ਦੇ ਇੱਕ ਦਿਨ ਛੱਡ ਕੇ ਗੱਡੀ ਭੇਜ ਦੇਣ। ਇਹ ਕੂੜਾ, ਇਹੀ ਬੇਨਤੀ ਵੀ ਕੂੜਾ ਚੁਕਾਓ। ਲਾਗੇ ਮਾਈ ਦਾ ਦਰਬਾਰ ਹੈਗਾ ਜੀ, ਲੋਕੀ ਮੱਥਾ ਟੇਕਣ ਆਉਂਦੇ, ਬੋ ਜੀ ਵੀ ਬੜੀ ਭੈੜੀ ਜੀ ਆਉਂਦੀ ਏ। ਤੇ ਸਾਡੀ ਵੀ ਇਹੀ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਕੂੜਾ ਚੁਕਾਉਣਾ ਚਾਹੀਦਾ। ਇਹ ਕੂੜਾ ਮਹਾਰਾਜ ਘੱਟੋ ਘੱਟ ਨਹੀਂ ਤੇ ਦਸ ਦਿਨਾਂ ਬਾਅਦ ਗੱਡੀ ਆਉਂਦੀ ਹੈ, ਸੱਤਾਂ ਦਿਨਾਂ ਬਾਅਦ ਗੱਡੀ ਆਉਂਦੀ ਹੈ, ਫੇਰ ਕਿਤੇ ਚੁੱਕ ਕੇ ਲੈ ਜਾਂਦੀ। ਤੇ ਮ- ਇਲਾਕਾ ਕਿੱਡਾ ਵੱਡਾ, ਕੂੜੇ ਨੇ ਤੇ ਜਮ੍ਹਾਂ ਹੋਣਾ ਹੋਣਾ। ਸਮੱਸਿਆ ਇਹੀ ਕੂੜੇ ਦੀ ਹੈ ਮਹਾਰਾਜ ਵੀ ਕੂੜਾ ਚੁਕਾਓ। ਇਹ ਵੇਖੋ ਤੇ ਸਹੀ ਕਿੰਨਾ ਢੇਰ ਲੱਗਾ ਕੂੜਾ, ਲਾਗੇ ਮਾਈ ਦਾ ਦਰਬਾਰ ਹੈਗਾ ਵਾ, ਚੌਂਕ ਸਾਡਾ ਇੰਨਾ ਮਸ਼ਹੂਰ ਚੌਂਕ ਆ ਮਾਈ ਜੀਵਾਂ ਦਾ ਚੌਂਕ, ਤੇ ਇੱਥੇ ਇੰਨਾ ਢੇਰ ਲੱਗਾ ਵਾ ਕੂੜੇ ਦਾ, ਤੇ ਇਹ ਚੰਗਾ ਨਹੀਂ ਹੈ।
ਹਲਕਾ ਦੱਖਣੀ ਅਧੀਨ ਆਉਂਦੀ ਵਾਰਡ ਨੰਬਰ ਪੰਜਾਹ ਦਾ ਇਲਾਕਾ, ਜਿਹੜਾ ਮਾਈ ਜੀਵਾ ਦਾ ਦਰਬਾਰ ਬਿਲਕੁਲ ਨੇੜੇ ਹੈ, ਅਤੇ ਤੁਹਾਨੂੰ ਤਸਵੀਰਾਂ ਇੱਕ ਵਾਰ ਜ਼ਰੂਰ ਸਾਂਝੀਆਂ ਕਰਾਂ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿਵੇਂ ਕੂੜੇ ਦਾ ਇੱਥੇ ਡੰਪ ਲੱਗਾ ਹੋਇਆ। ਬਿਲਕੁਲ ਨਾਲ ਹੀ ਇੱਥੇ ਦਰਗਾਹ ਹੈ, ਮਾਈ ਜੀਵਾ ਦੀ ਦਰਗਾਹ ਵੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਜਿੱਥੇ ਲੋਕ ਵੱਡੀ ਗਿਣਤੀ ਵਿੱਚ ਇੱਥੇ ਮੱਥਾ ਟੇਕਣ ਵਾਸਤੇ ਆਉਂਦੇ ਹਨ। ਪਰ ਜਦੋਂ ਲੋਕ ਇੱਥੇ ਮੱਥਾ ਟੇਕਣ ਆਉਂਦੇ ਤਾਂ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਇੱਥੇ ਜਿਹੜਾ ਕੂੜਾ ਪਿਆ ਹੈ ਉਸ ਨਾਲ ਕਾਫੀ ਬਦਬੂ ਆਉਂਦੀ ਹੈ। ਲੋਕਾਂ ਨੇ, ਜਿਹੜੇ ਇੱਥੇ ਰਹਿਣ ਵਾਲੇ ਲੋਕ ਆ, ਉਹਨਾਂ ਨੇ ਗੱਲਬਾਤ ਕਰਦੇ ਹੋਏ ਇੱਕੋ ਹੀ ਡਿਮਾਂਡ ਕੀਤੀ ਹੈ ਕਿ ਇਸ ਕੂੜੇ ਦੀ ਜਲਦ ਤੋਂ ਜਲਦ ਲਿਫਟਿੰਗ ਕਰਵਾਈ ਜਾਵੇ। Amritsar Fastway khabarnama ਲਈ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।